ਮੌਜੂਦਾ ਸਮੇਂ ਚੱਲ ਰਹੀਆਂ ਲੋਕ ਸਭਾ ਚੋਣਾਂ ਤਹਿਤ 6 ਗੇੜ ਦੀ ਵੋਟਿੰਗ ਹੁਣ ਮੁਕੰਮਲ ਹੋ ਚੁੱਕੀ ਹੈ ਅਤੇ ਲੰਘੇ ਕੱਲ੍ਹ 58 ਹਲਕਿਆਂ ਵਿੱਚ 61.11% ਵੋਟਰਾਂ ਨੇ ਆਪਣੇ ਜਮਹੂਰੀ ਹੱਕ ਦੀ ਵਰਤੋਂ ਕੀਤੀ ਹੈ। ਛੇਵੇਂ ਗੇੜ ਵਿੱਚ ਵੋਟਰਾਂ ਨੇ ਇਸ ਤਰ੍ਹਾਂ ਜ਼ਿਆਦਾ ਉਤਸ਼ਾਹ ਨਹੀਂ ਵਿਖਾਇਆ ਤੇ ਪੋਲਿੰਗ ਆਮ ਨਾਲੋਂ ਆਸ ਨਾਲੋਂ ਕੁਝ ਘੱਟ ਦਰਜ ਹੋਈ ਹੈ। ਕਈ ਥਾਵਾਂ ਉੱਤੇ ਇਲੈਕਟ੍ਰੋਨਿਕ VOTING ਮਸ਼ੀਨਾਂ ਵਿੱਚ ਕੁਝ ਨੁਕਸ ਪੈਣ ਕਾਰਨ ਵੋਟਾਂ ਪੈਣ ਦੇ ਅਮਲ ਵਿੱਚ ਦੇਰੀ ਹੋਈ। ਇਸ ਤੋਂ ਇਲਾਵਾ ਅੱਤ ਦੀ ਗਰਮੀ ਪੈਣ ਕਾਰਨ ਵੀ ਲੋਕਾਂ ਦਾ ਵੋਟਾਂ ਪਾਉਣ ਸੰਬੰਧੀ ਉਤਸ਼ਾਹ ਕੁਝ ਘੱਟ ਹੀ ਨਜ਼ਰ ਆਇਆ। ਇਸ ਦੇ ਬਾਵਜੂਦ ਕਿ ਕਈ ਪੋਲਿੰਗ ਸਟੇਸ਼ਨਾਂ ਉੱਤੇ ਚੋਣ ਕਮਿਸ਼ਨ ਨੇ ਠੰਡੇ ਜਲ, ਕੂਲਰਾਂ, ਪੱਖਿਆਂ ਅਤੇ ਟੈਂਟਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਸੀ। ਕੁੱਲ ਮਿਲਾ ਕੇ ਹੁਣ ਤੱਕ 486 ਸੀਟਾਂ ਉੱਤੇ VOTING ਦਾ ਅਮਲ ਮੁਕੰਮਲ ਹੋ ਚੁੱਕਿਆ ਹੈ, ਜਦਕਿ punjab ਅਤੇ ਚੰਡੀਗੜ੍ਹ ਸਮੇਤ 57 ਸੀਟਾਂ ਉੱਤੇ ਅਖੀਰਲੇ ਅਤੇ ਸੱਤਵੇਂ ਗੇੜ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ। ਹੁਣ ਤੱਕ ਦੀ VOTING ਪ੍ਰਕਿਰਿਆ ਦੌਰਾਨ ਉੜੀਸਾ ਵਿਧਾਨ ਸਭਾ ਦੀਆਂ 42 ਸੀਟਾਂ ਉੱਤੇ ਅਤੇ ਦਿੱਲੀ ਦੀਆਂ ਸਾਰੀਆਂ 7 ਅਤੇ ਹਰਿਆਣੇ ਦੀਆਂ 10 ਸੀਟਾਂ ਉੱਤੇ ਵੀ ਵੋਟਾਂ ਪੈ ਚੁੱਕੀਆਂ ਨੇ।